ਫਰੀਦਕੋਟ ਅੰਦਰ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਖੁਸ਼ੀ 'ਚ ਪੰਜ ਰੋਜ਼ਾ ਧਾਰਮਿਕ ਮੇਲਾ ਚੱਲ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬਾਬਾ ਫਰੀਦ ਜੀ ਦੇ ਸ਼ਰਧਾਲੂ ਨਤਮਸਤਕ ਹੁੰਦੇ ਨੇ ਤੇ ਅਜਿਹੇ ਵਿੱਚ ਪੁਲਿਸ ਵੱਲੋਂ ਅਮਨ ਤੇ ਕਾਨੂੰਨ ਸਥਿਤੀ ਨੂੰ ਕਾਬੂ ਕਰਨ ਲਈ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਪਰ ਉਧਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਕਿ ਕੁਝ ਨੌਜਵਾਨ ਜੋ ਕਿ ਇੱਕ ਟਰੈਕਟਰ ਤੇ ਸਵਾਰ ਨੇ ਤੇ ਵੱਡੀ ਗਿਣਤੀ ਦੇ ਵਿੱਚ ਜੋ ਵੱਡੀ ਸਪੀਕਰ ਹੁੰਦੇ ਨੇ, ਡੈਕ ਹੁੰਦਾ ਏ, ਉਹਦੇ ਵਿੱਚ ਉਹਨਾਂ ਨੇ ਗਾਣੇ ਲਗਾਏ ਹੁੰਦੇ ਨੇ ਉੱਚੀ ਆਵਾਜ਼ ਕਰਕੇ ਤੇ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ। ਅਤੇ ਜਦੋਂ ਹੀ ਇਹ ਵੀਡੀਓ ਟ੍ਰੈਫਿਕ ਪੁਲਿਸ ਦੇ ਧਿਆਨ ਵਿੱਚ ਆਉਂਦੀ ਹੈ ਤਾਂ ਪੁਲਿਸ ਵੱਲੋਂ ਤੁਰੰਤ ਐਕਸ਼ਨ ਲਿਆ ਗਿਆ ਤੇ ਟਰੈਕਟਰ ਨੂੰ ਰੋਕ ਕੇ ਥਾਣੇ ਲਿਜਾਇਆ ਗਿਆ ਤੇ ਟਰੈਕਟਰ ਦੇ ਸਵਾਰ ਹੁੱਲੜਬਾਜ਼ ਕਰ ਰਹੇ ਲੜਕਿਆਂ ਨੂੰ ਵੀ ਇੱਕ ਵਾਰ ਹਿਰਾਸਤ ਵਿੱਚ ਲਿਆ ਗਿਆ। ਜਿੱਥੇ ਕਿ ਇਸ ਮੌਕੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਇੰਸਪੈਕਟਰ ਵਕੀਲ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਵਾਰ-ਵਾਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਮੇਲੇ ਦੌਰਾਨ ਸ਼ਾਂਤੀਪੂਰਵਕ ਮੇਲਾ ਦੇਖਿਆ ਜਾਵੇ ਤੇ ਕਿਸੇ ਵੀ ਹੋਰ ਵਿਅਕਤੀ ਨੂੰ ਜੇਕਰ ਤੁਹਾਡੀ ਵਜ੍ਹਾ ਕਾਰਨ ਪਰੇਸ਼ਾਨੀ ਆਉਂਦੀ ਹੈ ਤਾਂ ਪੁਲਿਸ ਉਹ ਬਰਦਾਸ਼ਤ ਨਹੀਂ ਕਰੇਗੀ। ਜਿੱਥੇ ਕਿ ਪੁਲਿਸ ਵੱਲੋਂ ਲਗਾਤਾਰ ਵਾਰਨਿੰਗ ਦਿੱਤੀ ਜਾ ਰਹੀ ਸੀ ਕਿ ਜੇਕਰ ਕਿਸ ਕੋਈ ਵੀ ਅਜਿਹਾ ਹਰਕਤ ਕਰਦਾ ਫੜਿਆ ਗਿਆ, ਕੋਈ ਸ਼ਰਾਰਤੀ ਅਨਸਰ ਹੋਵੇ ਜਾਂ ਹੁੱਲੜਬਾਜ਼ੀ ਕਰਦਾ ਫੜਿਆ ਗਿਆ, ਤਾਂ ਪੁਲਿਸ ਉਸ ਦੇ ਖਿਲਾਫ ਐਕਸ਼ਨ ਜ਼ਰੂਰ ਲਵੇਗੀ।
ਬਾਬਾ ਫਰੀਦ ਮੇਲੇ ਦੇ ਸੰਬੰਧ ਦੇ ਵਿੱਚ ਅੱਜ ਕੁਝ ਕੁ ਟਰੈਕਟਰ ਸੀਗੇ ਜਿਹੜੇ ਹੁੱਲੜਬਾਜ਼, ਉਹਨਾਂ ਨੇ ਹੁੱਲੜਬਾਜ਼ੀ ਕੀਤੀ, ਡੈਕ ਲਾ ਕੇ ਉੱਤੇ ਮਾਰਦੇ ਸੀ, ਹੂਟਿੰਗ ਕਰਦੇ ਸੀਗੇ। ਉਹਨਾਂ ਨੂੰ ਫੜ ਕੇ ਥਾਣੇ ਭੇਜਣ ਲੱਗਿਆ ਜੀ। ਉਹਨਾਂ ਦੇ ਖਿਲਾਫ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਉਦੋਂ ਪਹਿਲਾਂ ਵੀ ਇੱਕ ਦੋ ਟਰੈਕਟਰ ਬੰਦ ਕੀਤੇ ਆ। ਇੱਕ ਗਿਆਨੀ ਜੈਲ ਸਿੰਘ ਮਾਰਕੀਟ ਦੇ ਵਿੱਚ ਕੋਈ ਗੱਡੀਆਂ ਵਾਲੇ ਸੀਗੇ, ਜੀਪਾਂ ਜੂਪਾਂ ਖੁੱਲੀਆਂ ਵਾਲੇ, ਉਹ ਸਾਨੂੰ ਮੈਸੇਜ ਆਇਆ ਸੀ, ਸਾਡੇ ਜਾਣ ਤੋਂ ਪਹਿਲਾਂ ਭੱਜ ਗਏ। ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਹੋਈ ਆ ਵੀ ਤੁਸੀਂ ਮੇਲਾ ਦੇਖੋ, ਮੇਲੇ ਦਾ ਆਨੰਦ ਮਾਣੋ, ਹੁੱਲੜਬਾਜ਼ੀ ਬਿਲਕੁਲ ਨਹੀਂ ਚੱਲੂਗੀ, ਕਿਉਂਕਿ ਪੁਲਿਸ ਦੀ ਸਖਤੀ ਹੈ। ਪੁਲਿਸ ਨੇ ਆਮ ਜਿਹੜੇ ਪਬਲਿਕ ਆ ਸ਼ਾਂਤੀ ਚਾਹੁੰਦੀ ਹੈ, ਸ਼ਾਂਤੀਪੂਰਵਕ ਮੇਲੇ ਦਾ ਲਾਭ ਉਠਾਉਣ ਦੇ ਵਾਸਤੇ ਜਾਂ ਉਹ ਸ਼ਰਧਾ ਦੇ ਫੁੱਲ ਭੇਟ ਕਰਨੇ ਆ, ਵਚਨਬੱਧ ਆ ਪੁਲਿਸ। ਤੇ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕਰੂਗਾ, ਉਹਦੇ ਨਾਲ ਸਖਤੀ ਤੋਂ ਸਖਤੀ ਕਾਰਵਾਈ ਕੀਤੀ ਜਾਊਗੀ।